ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। Kisan ਵੀਰੋ, ਅੱਜ ਆਪਾਂ ਖੜੇ ਹਾਂ ਸ੍ਰੀ ਮਸਤੂਆਣਾ ਸਾਹਿਬ ਦੀ ਧਰਤੀ ਤੇ, ਜੋ ਸੰਤ ਅਤਰ ਸਿੰਘ ਦੀ ਯਾਦ ਵਿੱਚ ਜੋੜ ਮੇਲਾ ਲੱਗਿਆ ਹੋਇਆ। ਇੱਥੇ agriculture ਦੇ ਕਈ ਇੰਪਲੀਮੈਂਟਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਵਿੱਚੋਂ ਇੱਕ ਆ ਆਹ ਮੱਕੀ ਦਾ ਅਚਾਰ ਪਾਉਣ ਵਾਲੀ ਕਮਲ ਐਗਰੀ ਵਰਕਸ। ਤੇ ਆਪਾਂ ਵੀਰ ਨਾਲ ਗੱਲ ਕਰਦੇ ਆਂ ਵੀ ਇਹਦੇ ਵਿੱਚ ਕੀ ਨਵਾਂ ਲੈ ਕੇ ਆਏ ਨੇ ਇਹ ਤੇ ਕੀ ਇਹਦੇ ਵਿੱਚ ਹੋਰ ਖਾਸੀਅਤ ਆ। ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਕਰਦੇ ਹਾਂ ਸਾਡੇ YouTube channel ਤੇ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ,
ਵੀਰ ਜੀ, ਪਹਿਲਾਂ ਆਪਣਾ ਨਾਂ ਤੇ ਆਪਣੀ ਫਰਮ ਦਾ ਨਾਂ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਹਾਂਜੀ,
ਆਪਣੀ ਫਰਮ ਦਾ ਨਾਮ Kamal Agro Industries, ਸੰਗਰੂਰ ਤੋਂ ਪਟਿਆਲਾ ਰੋਡ ਤੇ ਹੈ ਜੀ ਇਹ।
ਠੀਕ ਆ ਜੀ,
ਕਾਬਦਾਂ ਤੋਂ ਖੁਰਾਣੇ ਦੇ ਵਿਚਾਲੇ ਹੈ ਜੀ, ਕੇ ਐਫ ਸੀ ਦੇ ਆਊਟਸਾਈਡ ਤੇ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਤੇ ਆਪਾਂ ਇਹਦੇ ਵਿੱਚ ਕੀ ਨਵਾਂ ਲੈ ਕੇ ਆਏ ਵੀਰੇ ਇਸ ਵਾਰ?
ਇਸ ਵਾਰ ਆਪਣੇ ਇੱਕ ਤਾਂ ਵੀਰ ਜੀ ਸਟੀਲ ਦੇ ਬਲੇਡ ਕਰਤੇ ਜੀ ਇਹਦੇ, ਟਾਟਾ ਸਟੀਲ ਦੇ ਨੇ ਜੀ, ਇਹ ਛੇ ਪੀਸਾਂ ਦੇ ਵਿੱਚ ਨੇ ਜੀ।
ਅੱਛਾ, ਐਸ ਐਸ ਸਟੀਲ ਦੇ ਨੇ, ਠੀਕ ਆ, ਛੇ ਪੀਸ ਕਰਤੇ ਹੈ।
ਹਾਂਜੀ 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 ਹਾਂਜੀ। ਜੇ ਕੋਈ ਪੀਸ ਨੂੰ ਪਹਿਲਾਂ ਤਾਂ ਦਿੱਕਤ ਹੀ ਨਹੀਂ ਆਉਂਦੀ, ਜੇ ਕਈ ਵਾਰੀ ਕੋਈ ਲੋਹੇ ਲਾਹੇ ਦੀ ਚੀਜ਼ ਆ ਜੇ ਵਿੱਚ, ਕੋਈ ਬਿੰਗਾ ਬੁੰਗਾ ਹੋ ਜਾਏ ਤਾਂ ਖੋਲ ਕੇ ਸਿੱਧਾ ਹੋ ਜਾਂਦਾ ਜੀ।
ਹਾਂਜੀ, ਹਾਂ, ਠੀਕ ਹੈ, ਯਾਨੀ ਐ ਟੁੱਟਦਾ ਨਹੀਂ ਹੈਗਾ।
ਹਾਂਜੀ, ਟੁੱਟਦਾ ਨਹੀਂ ਹੈਗਾ ਜੀ।
ਤਾਂ ਹੋਰ ਇਹਦੇ ਵਿੱਚ ਕੋਈ ਖਾਸ?
ਇੱਧਰ ਆ ਜਾਓ ਜੀ ਆਪਣੇ।
ਆ ਜਾਓ।
ਇਹਦੇ ਟਾਇਰ ਲਾਤੇ ਜੀ ਆਪਣੇ, ਟੌਪ ਮਾਡਲ 'ਚ ਹੈ ਜੀ।
ਅੱਛਾ, ਆਹ ਟਾਇਰ ਲਾਤੇ, ਨਾਲ ਜੈਕ ਵੀ ਲਾਤੇ, ਤੇ ਜਿਵੇਂ ਉੱਪਰ ਨੀਚੇ ਕਰਨਾ।
ਹਾਂਜੀ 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 ਹਾਂਜੀ। ਇਹ ਆਪਣੇ ਲਿਫਟ ਦੇ ਟਰੈਕਟਰ ਦੀ ਤੇ ਲੋਡ ਨਹੀਂ ਪੈਂਦਾ ਜੀ ਜਦੋਂ ਖੇਤ 'ਚ ਚੱਲਦੀ ਹੈ ਜੀ।
ਹਾਂ ਹਾਂ,
ਇਹ ਹਾਈਡ੍ਰੋਲਿਕ ਸਿਸਟਮ ਨਾਲ ਹੀ ਇੱਧਰ ਲੱਗਿਆ ਹੋਇਆ ਜੀ ਆਪਣਾ ਸਿਸਟਮ।
ਅੱਛਾ ਅੱਛਾ, ਉਹ ਲੱਗਿਆ ਹੋਇਆ ਸਾਈਡ ਤੇ।
ਹਾਂਜੀ, ਇਹ ਪੰਪ ਵਗੈਰਾ ਲੱਗਿਆ ਹੋਇਆ ਜੀ। ਉਹ ਉਹ ਤੋਂ ਜੀ ਉੱਚੀ ਨੀਵੀਂ ਜਿੰਨੀ ਮਰਜ਼ੀ ਆਪਾਂ ਕਰ ਸਕਦੇ ਹਾਂ ਜੀ।
ਹਾਂ ਹਾਂ, ਉਹ ਵੀ। ਅੱਛਾ ਅੱਛਾ,
ਹਾਂਜੀ, ਇੱਧਰ
ਯਾਨੀ ਇਹ ਤੋਂ ਆਪਾਂ ਉੱਚੀ ਨੀਵੀਂ ਜਿੰਨੀ ਮਰਜ਼ੀ ਕਰ ਸਕਦੇ ਹਾਂ।
ਹਾਂ ਹਾਈਡ੍ਰੋਲਿਕ ਸਿਸਟਮ ਹੈ ਜੀ। ਇਹ ਲੀਵਰ ਤੋਂ ਜੀ ਜਿੰਨੀ ਮਰਜ਼ੀ ਡਾਊਨ ਕਰ ਸਕਦੇ ਹਾਂ, ਜਿੰਨੀ ਮਰਜ਼ੀ ਅਪ ਕਰ ਸਕਦੇ ਹਾਂ।
ਹਾਂ, ਤੁਸੀਂ ਇਹਦੇ ਸਪੈਸ਼ਲ ਲੀਬਰੇ ਟਰੈਕਟਰ ਤੇ ਲੱਗ ਜਾਂਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ। ਉਹ ਸਟੀਅਰਿੰਗ ਕਿਟ ਲੱਗੀ ਵੀ ਹੈ ਜੀ, ਉਹਦੇ ਨਾਲ ਫਿੱਟ ਹੋ ਜਾਂਦਾ ਜੀ ਇਹ।
ਠੀਕ ਹੈ ਠੀਕ ਆ, ਯਾਨੀ ਇਹ ਤੁਸੀਂ ਬੜਾ ਵਧੀਆ ਕਰਤਾ ਯਾਰ ਕੰਮ, ਟਰੈਕਟਰ ਦੀ ਲਿਫਟ ਤੇ ਲੋਡ ਨਹੀਂ ਪੈਂਦਾ ਹੈਗਾ।
ਹਾਂਜੀ ਹਾਂਜੀ, ਲਿਫਟ ਦੇ ਕੋਈ ਲੋਡ ਨਹੀਂ ਪੈਂਦਾ ਜੀ। ਹਾਂਜੀ, ਇਹਦਾ ਐਕਸਟਰਾ ਦੀ ਲਾਇਆ ਹੋਇਆ ਜੀ, ਟਰੈਕਟਰ ਨਾਲ ਮਿਕਸ ਅਪ ਤੇਲ ਨਹੀਂ ਹੁੰਦਾ ਜੀ ਇਹਦਾ, ਜਿਵੇਂ ਤੇਲ ਖਰਾਬ ਹੋ ਜਾਂਦਾ ਜੀ ਟਰੈਕਟਰ ਦਾ।
ਅੱਛਾ, ਐਕਸਟਰਾ ਟੈਂਕੀ ਲਾਈ ਆ ਹਾਈਡ੍ਰੋਲਿਕ ਦੀ।
ਹਾਂਜੀ, ਇਹਦੀ ਐਕਸਟਰਾ ਟੈਂਕੀ ਲਾਈ ਹੈ ਜੀ ਆਪਾਂ ਨੇ। ਹਾਂਜੀ ਹਾਂਜੀ
ਠੀਕ ਆ ਵੀਰੇ, ਤੇ ਉੱਤੋਂ ਵੀ ਵਧੀਆ ਬਣਾਈ ਹੋਈ ਆ ਤੁਹਾਡੀ ਮਸ਼ੀਨ, ਤੇ ਇੱਕ ਮਗਰ ਬਾਕਟ ਵੀ ਲਾਈ ਆ।
ਹਾਂਜੀ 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 ਹਾਂਜੀ, ਬਾਗਟ ਲਾਈ ਵੀ ਹੈ ਜੀ ਆਪਣੀ।
ਠੀਕ ਆ, ਤੇ ਇਹਨੂੰ ਕਿੰਨੇ ਐਚਪੀ ਦਾ ਟਰੈਕਟਰ ਚਾਹੀਦਾ?
ਇਹਨੂੰ ਪਚੱਤਰ ਤੋਂ ਨੱਬੇ ਐਚ ਪੀ ਦਾ ਟਰੈਕਟਰ ਖਿੱਚਦਾ ਜੀ।
ਪਝੱਤਰ ਤੋਂ ਨੱਬੇ ਐਚਪੀ ਦਾ ਟਰੈਕਟਰ।
ਹਾਂਜੀ, ਫੋਰ ਬਾਈ ਫੋਰ ਜੀ।
ਤੇ ਮੰਨ ਲਾ ਕਿੰਨੇ ਕਿੱਲੇ ਕੱਢ ਦਿੰਦੀ ਆ ਇੱਕ ਦਿਨ ਦੇ ਵਿੱਚ?
ਇਹ ਬਾਰਾਂ ਤੋਂ ਤੇਰਾਂ ਕਿੱਲੇ ਕੱਢ ਦਿੰਦੀ ਹੈ ਜੀ।
ਬਾਰਾਂ ਤੋਂ ਤੇਰਾਂ ਕਿੱਲੇ ਕੱਢ ਦਿੰਦੀ ਆ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਹੁਣ ਕੋਈ ਮੇਲੇ ਕਰਕੇ ਕੋਈ ਡਿਸਕਾਊਂਟ ਵਗੈਰਾ ਹੈਗਾ?
ਆਪਣੀ ਤੇਰਾਂ ਲੱਖ ਵੀਹ ਹਜ਼ਾਰ ਰੁਪਏ ਕੀਮਤ ਹੈ ਜੀ, ਮੇਲੇ ਤੇ ਚਾਲੀ ਹਜ਼ਾਰ ਰੁਪਏ ਡਿਸਕਾਊਂਟ ਹੈ ਜੀ। ਬਾਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਮਸ਼ੀਨ ਹੈ ਜੀ ਆਪਣੀ।
ਅੱਛਾ, ਬਾਰਾਂ ਲੱਖ ਅੱਸੀ ਹਜ਼ਾਰ ਰੁਪਈਆ ਹੁਣ, ਯਾਨੀ ਇਹ ਡਿਸਕਾਊਂਟ ਸਿਰਫ ਮੇਲੇ ਮੇਲੇ ਤੇ ਹੀ ਆ ਕਿ ਅੱਗੇ?
ਹਾਂਜੀ ਹਾਂਜੀ ਹਾਂਜੀ। ਇਹ ਪੰਜ ਫਰਵਰੀ ਤੱਕ ਹੈ ਜੀ ਬੁਕਿੰਗ ਕਰਵਾਉਣ ਤੇ ਜੀ।
ਜੇ ਪੰਜ ਫਰਵਰੀ ਤੱਕ ਕੋਈ ਬੁਕਿੰਗ ਕਰਾ ਲੂਗਾ ਤਾਂ ਉਹਨੂੰ ਡਿਸਕਾਊਂਟ ਮਿਲ ਜਾਊਗਾ
ਹਾਂਜੀ ਹਾਂਜੀ ਹਾਂਜੀ। ਤੇ ਨੱਬੇ ਪਰਸੈਂਟ ਆਪਣੀ ਮਸ਼ੀਨ ਤੇ ਲੋਨ ਪਾਸ ਹੈ ਜੀ, ਲੋਨ ਪਾਸ ਹੈ ਜੀ ਮਸ਼ੀਨ ਤੇ।
ਨੱਬੇ ਪਰਸੈਂਟ ਲੋਨ ਪਾਸ ਆ। ਤੇ ਕੋਈ ਸਬਸਿਡੀ ਵਗੈਰਾ?
ਹਾਂਜੀ ਹਾਂਜੀ। ਸਬਸਿਡੀ ਜਦੋਂ ਆਊਗੀ ਜੀ, ਆਪਣੀ ਮਸ਼ੀਨ ਪਾਸ ਹੈ ਜੀ, ਆਪਾਂ ਦੇਵਾਂਗੇ ਜੀ।
ਠੀਕ ਆ ਜੀ, ਠੀਕ ਆ ਵੀਰੇ, ਫਿਲਹਾਲ ਕੋਈ ਚੱਲ ਨਹੀਂ ਰਹੀ, ਫਿਲਹਾਲ ਆਪਾਂ ਡਿਸਕਾਊਂਟ ਦੇ ਰਹੇ ਹਾਂ।
ਫਿਲਹਾਲ ਕੋਈ ਚੱਲ ਨਹੀਂ ਰਹੀ ਜੀ ਸਬਸਿਡੀ। ਹਾਂਜੀ ਹਾਂਜੀ, ਡਿਸਕਾਊਂਟ ਦੇ ਰਹੇ ਹਾਂ ਜੀ।
ਹਾਂ, ਪੰਜ ਫਰਵਰੀ ਤੱਕ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਬਹੁਤ ਵਧੀਆ ਮਸ਼ੀਨ ਆ ਵੀਰੇ ਤੇਰੀ, ਯਾਨੀ ਨੱਬੇ ਐਚ ਪੀ ਦਾ ਟਰੈਕਟਰ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ
ਜਿਹੜੀ ਉਹ ਤੁਸੀਂ ਬਾਕਟ ਵੀ ਲਾਤੀ ਪਿੱਛੇ, ਉਹ ਵੀ ਵਧੀਆ।
ਹਾਂਜੀ ਹਾਂਜੀ ਉਹਦੇ ਨਾਲ ਲੇਬਰ ਦੀ ਸਮੱਸਿਆ ਖਤਮ ਹੋ ਗਈ ਜੀ।
ਹਾਂ,
ਬਾਰਿਸ਼ ਦੇ ਮੌਸਮ 'ਚ ਟਰਾਲੀ ਖੇਤ 'ਚ ਵੜਦੀ ਨਹੀਂ ਜੀ।
ਸਹੀ ਗੱਲ ਆ।
ਇਹ ਇਹਦੇ ਨਾਲ ਜੀ ਖੇਤ ਤੋਂ ਬਾਹਰ ਆਪਾਂ ਰਸਤੇ ਤੇ ਲੈ ਜਾ ਕੇ, ਹਾਂਜੀ, ਪਾ ਸਕਦੇ।
ਭਰ ਕੇ ਫੇਰ ਆਪਾਂ ਬਾਹਰੇ ਕੱਢ ਸਕਦੇ ਆ ਕਿ ਨਹੀਂ?
ਹਾਂਜੀ ਹਾਂਜੀ
ਉਹ ਵੀ ਸਾਈਡ ਤੇ ਟੇਢੀ ਹੋ ਜਾਂਦੀ ਹੋਊਗੀ ਪਿੱਛੇ ਨੂੰ, ਔਰ ਸਾਈਡ ਤੇ।
ਹਾਂਜੀ ਹਾਂਜੀ ਅੱਗੇ ਨੂੰ ਹੋ ਜਾਂਦੀ, ਪੰਦਰਾਂ ਫੁੱਟ ਦੇ ਉੱਪਰ ਚੱਲ ਜਾਂਦੀ ਹੈ ਜੀ। ਉਹ ਕਿਸੇ ਟਰੱਕ ਟਰੁੱਕ ਵਗੈਰਾ 'ਚ ਵੀ ਪਾਉਣਾ ਜੀ।
ਅੱਛਾ, ਟਰਾਲੀ 'ਚ ਪਾਉਣੀ ਆ, ਟਰੱਕ 'ਚ ਪਾਉਣੀ ਆ, ਉਹਦੇ ਵਿੱਚ ਪੈ ਜਾਂਦਾ।
ਹਾਂਜੀ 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 ਪੰਦਰਾਂ ਫੁੱਟ ਹਾਈਟ ਹੋ ਜਾਂਦੀ ਹੈ ਜੀ ਉਹਦੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ
ਤੇ ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨਾਂ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ।
ਹਾਂਜੀ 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 ਇੱਧਰ ਆਪਣਾ ਸੰਪਰਕ ਨੰਬਰ ਹੈ। ਹਾਂਜੀ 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 ਇੱਧਰ।
ਹਾਂ, ਇੱਧਰ ਸੰਪਰਕ ਨੰਬਰ ਨੇ, ਹਾਂ ਦੇ ਦਿਖਾ ਦਿੰਦੇ ਆ।
ਹਾਂਜੀ ਨਿਕਾਲ ਜੀ।
ਕਿਸਾਨ ਵੀਰੋ, ਆਹ ਸੰਪਰਕ ਨੰਬਰ ਲੱਗੇ ਹੋਏ ਨੇ ਵੀਰੇ ਉਹਨਾਂ ਦੇ, ਆਹ ਦੇਖ ਲਓ ਤੁਸੀਂ।
ਹਾਂਜੀ ਹਾਂਜੀ
ਉੱਦਾਂ ਤੁਹਾਡਾ ਕਾਰਡ ਕਾਰਡ ਪਾ ਦਾਂਗੇ ਆਪਾਂ ਵਿੱਚ, ਤੁਹਾਡੇ ਨੰਬਰ ਵਿੱਚ ਪਾ ਦਾਂਗੇ ਆਪਾਂ, ਠੀਕ ਆ, ਕੋਈ ਚੱਕਰ ਨਹੀਂ।
ਹਾਂਜੀ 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 ਹਾਂਜੀ।
ਤੇ ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਲਿਆ ਕਰੋ, ਦੱਬ ਦਿਆ ਕਰੋ ਬਟਨ, ਮਦਦ ਕਰ ਦਿਆ ਕਰੋ ਵੀਰ ਦੀ। ਤੇ ਜੇ ਇੰਸਟਾਗ੍ਰਾਮ ਤੇ ਹੋ ਤਾਂ ਇੰਸਟਾਗ੍ਰਾਮ Bittu Nizampur ਵਨ। ਤੇ ਹੁਣ ਦੇ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।